ਲਾ ਫਾਟਕ ਵੀ ਸਿੱਟੀ ਜਾਂਦਾ ਓਏ, ਤੁਹਾਡੀ ਭੈਣ ਦੀ, ਇਹਦਾ ਕੰਮ ਟੇਢਾ ਹੋ ਗਿਆ ਓਏ।
ਟੇਢਾ ਕਿਹਾ ਬੜਾ।
ਆਏ, ਤੋਰ ਲਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਮਿੱਤਰੋ ਚੱਲੇ ਆਂ ਮੈਰਿਜ ਤੇ। ਤੇ ਪਹਿਲਾਂ ਤਾਂ ਹੈਪੀ ਹੋਲੀ ਸਾਰੇ ਵੀਰਾਂ ਨੂੰ। ਤੇ ਜੱਸੀ ਵਰਗੇ ਹੋ ਰਹੇ ਹੈਗੇ ਰੈਡੀ, ਤੇ ਆਪਾਂ ਮਿੱਤਰੋ ਘਰ ਤੋਂ ਚਾਲੇ ਪਾ ਤੇ, ਤੇ ਰੈਡੀ ਹੋ ਗਏ ਜਮਾ। ਤੇ ਜਮਾ ਫਿੱਟ ਆ ਲੁੱਕ ਅੱਜ ਜੱਟ ਦੀ। ਕਹਿੰਦੇ ਮਿੱਤਰੋ ਹੋਲੀ ਵਾਲੇ ਦਿਨ ਚੋਬਰਾਂ ਨੇ ਕਹਿੰਦੇ ਇੱਧਰ ਚਿੱਟੇ ਪਾਈ ਫਿਰਦੇ ਆ। ਤੇ ਹੁਣ ਕੇਰਾਂ ਇੱਥੋਂ ਚੱਕ ਲਈਏ ਯੋਧਿਆਂ ਨੂੰ। ਇਹ ਚੋਬਰੋ ਫਿੱਟ ਹੋ?
ਸਤਿ ਸ੍ਰੀ ਅਕਾਲ ਦੋਸਤੋ।
ਸਤਿ ਸ੍ਰੀ ਅਕਾਲ ਜੀ। ਅਸਨ ਪੰਨ ਮਹਿਕਮਾ। ਲੈ ਮਿੱਤਰੋ, ਪੰਕੂ ਵਰਗੇ ਨੇ ਕੌਫੀ ਕੂਫੀ ਖੁੱਲਦੀ। ਤੇ ਮਤਲਬ ਆਪਾਂ ਪਹਿਲਾਂ ਆ ਗਏ ਨਾ, ਖਾਲੀ ਪਿਆ ਜਗੜ ਸਾਰਾ।
ਮੈਂ ਤੁਹਾਨੂੰ ਆਖੀ, ਉਹ ਤਾਂ 120 ਤੋਂ ਨਹੀਂ ਲਾਈ।
120 ਤੋਂ ਨਹੀਂ ਲਾਈ। ਕੋਈ ਗੱਲ ਨਹੀਂ ਗਾਇਸ, ਇੰਜਨ ਫਿੱਟ ਆ, ਜਿੰਨੇ ਅਸੀਂ ਪਹਿਲਾਂ ਆਏ ਉਨੇ ਮਹਿੰਗੇ ਪੈ ਜਾਣਗੇ। ਮਜ਼ਾਕ ਆ। ਇੰਨੀਆਂ ਖੁਰਾਕਾਂ ਨਹੀਂ ਹੈਗੀਆਂ ਚੋਬਰਾਂ ਦੀਆਂ।
ਕੀ ਬਾਰੀ ਫੁੱਫੜ ਦੀ ਵੀ ਆਉਣ ਵਾਲੀ ਆ।
ਦੇਖਦੇ ਆ।
ਦੇਖੋ। ਆਪਣੇ ਵਾਲਾ ਤਾਜ਼ਾ ਫੁੱਫੜ ਚੱਲਿਆ। ਆਪਣੇ ਵਾਲਾ ਤਾਜ਼ਾ ਫੁੱਫੜ ਚੱਲਿਆ। ਨਿਊ ਨਿਊ ਫੁੱਫੜ।
ਇਧਰ ਚੋਬਰ ਕਹਿੰਦੇ ਖਾ ਕੇ ਖੁਰਾਕਾਂ ਹੋ ਚੁੱਕਿਆ ਫਿੱਟ। ਤੇ ਇਧਰਲੇ ਪਾਸੇ ਪੰਕੂ ਕੀ ਹੁੰਦਾ ਇਹ? ਮੰਡਪ ਲੱਗ ਗਿਆ, ਮੰਡਪ ਲੱਗ ਗਿਆ। ਕੰਨਿਆਦਾਨ ਤਾਂ ਕਰਦੇ ਹੁੰਦੇ ਆ, ਮੰਡਪ ਲੱਗਿਆ। 4x4।
ਪੁੱਛਣਾ ਤੁਸੀਂ, ਤੇਰੇ ਬਾਰੇ ਕਿਸੇ ਨੂੰ ਨਹੀਂ ਸੱਚ ਦੱਸਦਾ। ਤੇ ਸੋਹਣੀਏ ਬਣਾਉਣੇ ਆ ਬਲੈਕ ਕਰਦੇ ਜਿੰਨਾ ਪਰ।
ਫੇਰੇ ਹੋਣ ਲੱਗ ਗਏ ਮਿੱਤਰੋ।
ਫੇਰੇ ਹੋਣ ਲੱਗ ਗਏ, ਫੇਰੇ ਨਹੀਂ ਹੋਏ ਲੱਗ ਗਏ?
ਹੋਣ ਲੱਗ ਗਏ। ਚੱਲ ਪਈ ਅੱਗ।
ਹਾਂ, ਪਰ ਕੰਨਿਆ ਵੀ ਆ ਗਈ ਹੈ ਨਾ। ਮਿੱਤਰੋ, ਪਾ ਤੇ ਚਾਲੇ ਹੁਣ ਪੈਲਸ ਚ ਹੋ ਗਏ ਸੀਗੇ ਵਿਹਲੇ। ਟੈਂਕੀਆਂ ਚੋਬਰਾਂ ਦੀਆਂ ਫਿੱਟ ਆ ਤੇ ਮੀਂਹ ਪਵਾਤਾ ਐ, ਦੇਖੋ ਖਾ ਖਾ। ਅੱਗ ਕੱਢਦੀ ਪੂਰੀ।
ਤਲਵੰਡੀ ਸਾਬੋ ਨੇ ਕਹਿੰਦੇ ਆਉਂਦੀ ਸਾਡੀ ਖੁਸ਼ੀ ਚ ਮੀਂਹ ਪਵਾ।
ਮੀਂਹ ਪਵਾਤਾ।
ਕਹਿੰਦੇ ਕੁਲਵੀਰ ਦੀ ਗੱਡੀ ਖੜੀ ਆ।
ਕੁਲਵੀਰ ਦੀ ਬਲੈਨੋ, ਹਾਂ, ਉਹਦੀ ਹੈ। ਮਿੱਤਰੋ, 5:43 ਮਿੰਟ ਹੋ ਗਏ ਤੇ ਆ ਫਾਟਕਾਂ ਤੇ ਆ ਕੇ ਫਸ ਗਏ ਜਮਾ ਅਸੀਂ।
ਇੱਥੇ ਆ ਕੇ ਅਸੀਂ ਆਏ ਨਹੀਂ ਫਸੇ।
ਤੇ ਮੈਨੂੰ ਲੱਗਦਾ ਉਹਨਾਂ ਨੇ ਬੱਸ ਵੀ ਫਸਾ ਲਈ ਓਏ।
ਕੰਮ ਵੀ
ਤੇਰੀ ਭੈਣ ਦੀ, ਮਤਲਬ ਫਾਟਕ ਵੀ ਸਿੱਟੀ ਜਾਂਦਾ ਓਏ, ਤੁਹਾਡੀ ਭੈਣ ਦੀ, ਇਹਦਾ ਕੰਮ ਟੇਢਾ ਹੋ ਗਿਆ ਓਏ।
ਟੇਢਾ ਕਿਹਾ ਬੜਾ।
ਆਏ, ਤੋਰ ਲਾ। ਉਹ ਭੈਣ ਚੋ ਫਾਟਕ ਸਿੱਟਣ ਨੂੰ ਤਿਆਰ ਆ, ਇਹ ਬਰਾਬਰ ਲਈ ਬੈਠੇ ਆ ਪਤੌਰੇ ਦੋਨੇ। ਮਗਰ ਵੀ ਪਰ ਗੱਡੀਆਂ ਆਈਆਂ ਨੇ, ਉਹ ਤਾਂ ਹੈਗਾ ਇਹ, ਲੰਘ ਤਾਂ ਜਾਵਾਂਗੇ ਆਪਾਂ। ਉਹ ਤਿੰਨ ਵਾਰੀ ਲੱਗ ਗਏ ਇੰਨੇ ਟਾਈਮ 'ਚ ਫਾਟਕ, ਜਦੋਂ ਆਪਾਂ ਖੜੇ ਸੀ ਉਦੋਂ ਲੱਗ ਗਏ, ਫੇਰ ਖੜਿਆਂ ਤੋਂ ਲੱਗ ਗਿਆ, ਫੇਰ ਸਿੱਟਣ ਨੂੰ ਤਿਆਰ ਆ ਹੁਣ। ਪਾ, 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 ਪਾ। ਮਿੱਤਰੋ, ਘਰ ਪਹੁੰਚ ਗਏ ਆਪਾਂ ਤੇ ਡਰੈਸ ਆਪਾਂ ਕਰ ਲਈ ਸੀਗੀ ਚੇਂਜ, ਤੇ ਬਾਹਰ ਰੱਬ ਵੀ ਮਿਹਰਬਾਨ ਹੋ ਗਿਆ, ਮੀਂਹ ਪਈ ਜਾਂਦਾ ਹੈਗਾ। ਤੇ ਅੱਜ ਦੇ ਬਲੌਗ ਨੂੰ ਕਰਦੇ ਹਾਂ ਜੀ ਇੱਥੇ ਹੀ ਖਤਮ। ਜੇ ਬਲੌਗ ਘੈਂਟ ਲੱਗਿਆ, ਸ਼ੇਅਰ ਜ਼ਰੂਰ ਕਰਿਓ। ਸੋ ਬਹੁਤ ਬਹੁਤ ਧੰਨਵਾਦ ਜੀ।